ਆ ਮੋਟਰਸਾਈਕਲ ਪਰਾਂ ਕਰਨਾ ਸੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇੱਥੇ ਆਪਾਂ ਲੱਗ ਰਹੀ ਸੀ ਵਿਹੜਾ ਧੋਣ, ਬਹੁਤ ਖਰਾਬ ਹੋ ਰਿਹਾ ਸੀਗਾ। ਕੁਛ ਤਾਂ ਹਨੇਰੀਆਂ ਆਈ ਜਾਂਦੀਆਂ ਨੇ ਬਹੁਤ ਜ਼ਿਆਦਾ, ਰੋਜ਼ ਦੀਆਂ ਆਉਂਦੀਆਂ ਨੇ, ਹਜੇ ਵੀ ਕਹਿੰਦੇ ਨੇ ਵੀ ਵੀਹ ਤਰੀਕ ਤੱਕ ਹੀ ਰਹੂਗਾ। ਅੱਜ ਅਸੀਂ ਗੱਡੀ ਧੋਣੀ ਸੀ, ਗੱਡੀ ਬਾਹਲੀ ਜ਼ਿਆਦਾ ਖਰਾਬ ਹੋ ਰਹੀ ਸੀ, ਗੱਡੀ ਕੱਢਤੀ ਸੀ ਆਪਾਂ ਬਾਹਰ, ਗੱਡੀ ਵੀ ਧੋਵਾਂਗੇ। ਤੇ ਫਿਰ ਅਸੀਂ ਕਿਹਾ ਵੀ ਫਰਸ਼ ਵੀ ਧੋ ਦਈਏ, ਦੇਖੀ ਜਾਊ ਹਨੇਰੀਆਂ ਆਉਣਗੀਆਂ ਤਾਂ ਹੁਣ ਕੀ ਬਣੇ ਫਿਰ ਹਨਾ। ਫਿਰ ਵਾਰੀ ਵਾਰੀ ਗੱਡੀ ਕੱਢਣੀ ਔਖੀ ਹੈ ਜੀ ਸਾਨੂੰ। ਫਿਰ ਅੱਜ ਹੁਣ ਧੋ ਕੇ ਗੱਡੀ ਢੱਕ ਦਾਂਗੇ। ਤਰਪਾਲ ਤਾਂ ਪਰ ਗੱਡੀ ਤੇ ਰਹਿੰਦੀ ਨਹੀਂ, ਉੱਡ ਜਾਂਦੀ ਹੈ, ਹਨੇਰੀ ਬਹੁਤ ਪੈਂਦੀ ਹੈ, ਇੱਥੇ ਘੁੰਮ ਕੇ ਹਨੇਰੀ ਪੈਂਦੀ ਹੈ, ਤਰਪਾਲ ਰਹਿੰਦੀ ਨਹੀਂ ਗੀ। ਕੱਢੀ ਫੜਾ ਪਰੇ ਕੱਢ ਕੇ ਆਉਣੀ ਹੈ, ਥੱਲੇ ਲਾ ਦਿੰਦੇ ਸਾਰਾ ਫਿਰ ਜਦੋਂ ਧੋਣਾ। ਬੰਦ ਕਰ ਦਿਆ ਕਰੋ ਵਿੱਚ ਦੀ। ਮੋਟਾ ਮੋਟਾ ਕੱਢ ਕੇ ਵਾਪਰ ਨਾਲ ਫੇਰ ਦੁਬਾਰੇ ਪਾਣੀ ਮਾਰਤਾ। ਅੱਜ ਵੀ ਆਹ ਟਾਈਲਾਂ ਥੱਲੇ ਪਾਣੀ ਪੈਂਦਾ ਬਈ, ਟਾਈਲਾਂ ਇਹ ਬੈਠ ਜਾਣੀ ਸਾਰੀਆਂ, ਸਾਰਾ ਪਾਣੀ ਟਾਈਲਾਂ ਥੱਲੇ ਆਈ ਜਾਂਦਾ। ਆ ਗਮਲੇ ਵਿੱਚ
ਇੱਥੇ ਆਪਾਂ ਫਰਸ਼ ਧੋਤਾ ਸੀ ਜੀ, ਨਾਲੇ ਆਪਾਂ ਮੂਹਰੇ ਮੂਹਰੇ ਵਾਈਪਰ ਮਾਰੀ ਜਾਂਦੇ ਹਾਂ, ਮਗਰ ਆਪਾਂ ਬੋਕਰ ਨਾਲ ਕੱਢੀ ਜਾਂਦੇ ਹਾਂ, ਕਿਉਂਕਿ ਜ਼ਿਆਦਾ ਪਾਣੀ ਵੀ ਨਹੀਂ ਡੁੱਲਦਾ ਹਨਾ। ਮੋਟਾ ਮੋਟਾ ਪਹਿਲਾਂ ਆਪਾਂ ਰੇਤਾ ਕੱਢ ਦਿੰਦੇ ਹੈਗੇ, ਜ਼ਿਆਦਾ ਪਾਣੀ ਵੀ ਨਹੀਂ ਵੇਸਟ ਹੁੰਦਾ। ਤੇ ਅੱਜ ਤਾਂ ਅਸੀਂ ਪੈਪ ਲਾ ਲਈ, ਮੋਟੀ ਪਾ ਟੂਟੀ ਤੇ ਲੱਗੀ ਹੋਈ ਹੈ, ਨਹੀਂ ਤਾਂ ਅਸੀਂ ਬਾਲਟੀ ਨਾਲ ਹੀ ਧੋ ਦਿੰਦੇ ਹਾਂ। ਤੇ ਅੱਜ ਭੈਣ ਨੇ ਪੈਪ ਲਾ ਲਈ, ਕਹਿੰਦੀ ਪੈਪ ਨਾਲ ਧੋ ਦਈਏ, ਕਿਉਂਕਿ ਨੇਰੀਆਂ ਪੈਂਡੇ ਨਹੀਂ ਛੱਡਦੀਆਂ। ਤੁਹਾਨੂੰ ਪਤਾ ਹੀ ਰੋਜ਼ ਦਾ ਕੰਮ ਹੈ ਰੱਬ ਦਾ, ਰੋਜ਼ ਦਾ ਰੋਜ਼ ਕਿੱਧਰੋਂ ਨਾ ਕਿੱਧਰੋਂ ਨੇਰੀ ਚੱਕ ਲਿਆਉਂਦਾ। ਪਿਛਲੇ ਪਹਿਰ ਆਉਂਦੇ ਨੇਰੀ ਸ਼ਾਮ ਦੇ ਟਾਈਮ, ਉਦੋਂ ਨੇਰੀ ਆਉਂਦੇ ਜਾਂ ਰਾਤ ਨੂੰ ਆਊਗੀ, ਨਾਲ ਦੀ ਨਾਲ ਲਾਈਟ ਕੱਟ ਦਿੰਦੇ ਨੇਗੇ। ਦਿਨੇ ਰੱਬ ਸਾਰਾ ਦਿਨ ਸੁੱਤਾ ਰਹਿੰਦਾ, ਰਾਤ ਨੂੰ ਰੱਬ ਨੂੰ ਜਾਗ ਆ ਜਾਂਦੀ ਹੈ। ਐਤਕੀ ਤਾਂ ਨੇਰੀਆਂ ਦੇ ਵੱਟ ਕੱਢ ਰੱਖੇ ਨੇ ਰੱਬ ਨੇ, ਮੀਂਹ ਜਮੀ ਨਹੀਂ ਪਾਉਂਦਾ। ਸਾਡੇ ਮੇਰੇ ਪੇਕੇ ਕਣੀ ਤਾਂ ਮੀਂਹ ਵੀ ਪੈ ਜਾਂਦਾ ਵਧੀਆ, ਵੀ ਮੀਂਹ ਵੀ ਪਾ ਜਾਂਦਾ ਵਿੱਚ ਨੇਰੀ ਦੇ। ਸਾਡੇ ਕਣੀ ਤਾਂ ਕੱਲੀ ਨੇਰੀ ਹੈ, ਮੀਂਹ ਜਮੀ ਨਹੀਂ ਪਾਉਂਦਾ। ਜੇ ਕਿ ਤਕੜਾ ਜਿਹਾ ਮੀਂਹ ਪਾ ਦੇ, ਸਾਰਾ ਰੇਤਾ ਰਾਵਾ ਦੱਬ ਜੇ ਕੁਛ ਜੀ। ਲੋਕ ਬਾਣ ਵਾਹੀ ਜਾਂਦੇ ਨੇ ਹਨਾ, ਤੇ ਜ਼ਮੀਨ ਵਾਹੀ ਕਰਕੇ ਰੇਤਾ ਬਹੁਤ ਚੱਕ ਚੱਕ ਲਿਆਉਂਦਾ ਰੱਬ। ਇਹਨਾਂ ਨਾਲ ਰੇਤ ਨਿਰਾ ਰੇਤਾ ਹੀ ਕਰਦਾ, ਬੱਠਲ ਬੱਠਲ ਨਿਕਲ ਜਾਂਦਾ ਰੇਤੇ ਦਾ ਇੱਥੋਂ ਹੀ। ਸੰਭਰ ਦੇ ਸਵੇਰੇ ਉੱਠ ਕੇ ਰਾਤ ਨੂੰ ਹਨੇਰੀ ਆ ਜੇ, ਕੀ ਕਹਿਣਾ ਜੀ, ਇੱਕ ਦਿਨ ਨਾ ਹਨੇਰੀ ਆਵੇ, ਨਹੀਂ ਤਾਂ ਰੋਜ਼ ਦਾ ਕੰਮ ਹੈ ਰੱਬ ਦਾ। ਥੋੜ੍ਹੀ ਆ ਜੇ ਪਰ ਆਉਣੀ ਜ਼ਰੂਰ ਹੈ, ਚਾਹੇ ਥੋੜ੍ਹੀ ਜਿਹੀ ਆ ਜੇ ਪਰ ਆਊਗੀ ਜ਼ਰੂਰ ਹਨੇਰੀ, ਐਡੀ ਗੱਲ ਨਹੀਂ ਵੀ ਆਉਂਦੀ ਨਹੀਂ ਗੀ। ਹੁਣ ਦੋ ਤਿੰਨ ਦਿਨ ਹੋ ਗਏ, ਹੁਣ ਸ਼ਾਂਤੀ ਹੈ ਜੀ। ਪਹਿਲਾਂ ਤਾਂ ਰੋਜ਼ ਦਾ ਕੰਮ, ਹੁਣ ਵੀ ਵੀਹ ਤਰੀਕ ਤੱਕ ਕਹਿੰਦੇ ਸੀ ਮੌਸਮ ਖਰਾਬ ਹੈ, ਅਜੇ ਵੀ ਕੀ ਪਤਾ ਰੱਬ ਦਾ ਕਦੋਂ ਇਹ ਕੋਈ ਕੁਛ ਚੱਕ ਲਿਆ ਵੀ ਮਿੰਟ 'ਚ ਹੀ। ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਮਿੰਟ 'ਚ ਹੀ ਆ ਜਾਂਦਾ ਕਿੱਧਰੋਂ। ਸਾਨੂੰ ਤਾਂ ਹਨਾ ਆਉਂਦੀ ਦੂਰੋਂ ਹੀ ਪਤਾ ਲੱਗ ਜਾਂਦਾ ਹਨੇਰੀ ਦਾ, ਕੋਈ ਖੇਤ 'ਚ ਹਨਾ, ਤੁਹਾਨੂੰ ਪਤਾ ਹੀ ਦੂਰੋਂ ਦਿਖ ਜਾਂਦੀ ਹੈ ਵੀ ਉਹ ਆਉਂਦਾ ਕਾਲਾ ਬੋਲਾ ਹੋਇਆ ਰੱਬ। ਫਟਾਫਟ ਸਮਾਨ ਚੱਕਦੇ ਹੈਗੇ, ਦੂਰੋਂ ਹੀ ਦਿਸ ਜਾਂਦੀ ਹੈ ਵੀ ਆ ਗਈ ਹਨੇਰੀ। ਨਹੀਂ ਪਿੰਡਾਂ 'ਚ ਤਾਂ ਪਤਾ ਨਹੀਂ ਲੱਗਦਾ, ਘਰਾਂ 'ਚ ਨਾ ਹਨੇਰੀ ਆਈ ਤੋਂ ਪਤਾ ਲੱਗਦਾ, ਖੇਤ ਕਰਕੇ ਨਾ ਕੰਧ ਤੋਂ ਸਾਹਮਣੇ ਦਿਸ ਜਾਂਦਾ, ਕਿਸੇ ਨਾ ਕਿਸੇ ਨੂੰ ਦਿਖ ਹੀ ਜਾਂਦਾ ਵੀ ਹਨੇਰੀ ਆ ਗਈ। ਸਾਰਾ ਟੱਬਰ ਫਟਾਫਟ ਸਮਾਨ ਚੱਕਣ ਲੱਗ ਜਾਂਦੇ ਆ। ਅੱਜ ਗੱਡੀ ਕੱਢੀ ਸੀ ਬਾਹਰ, ਆਪਾਂ ਧੋਵਾਂਗੇ ਗੱਡੀ ਵੀ। ਸਾਰਾ ਸਾਫ਼ ਹੋ ਗਿਆ ਜੀ, ਦੇਖੋ ਕਿੰਨਾ ਸੋਹਣਾ ਹੋ ਗਿਆ ਫਰਸ਼ ਨਾ। ਤੇ ਇੱਕ ਮਾੜੀ ਜਿਹੀ ਆਉਣ ਤੋਂ ਹਨੇਰੀ, ਕੋਈ ਚਾਰ ਕਣੀਆਂ, ਨਾਲ ਦੀ ਨਾਲ ਪਛਵਾੜ ਨਾਲ ਸਾਰਾ ਫਾਈਬਰ ਥੱਲੇ ਵਗ ਜਾਂਦਾ ਸਾਰੀ ਗੱਡੀ ਤੇ।
ਤੇ ਇੱਧਰ ਲੱਗ ਗਏ ਜੀ ਆਪਾਂ ਗੱਡੀ ਧੋਣ। ਆਪਾਂ ਕਿਹਾ ਵੀ ਕਾਂ ਵੀ ਇਕੱਲਾ ਜਣਾ ਗੱਡੀ ਧੋਊਗਾ ਹਨਾ, ਬਾਹਲਾ ਪਾਣੀ ਡੁੱਲਦਾ ਹੈਗਾ, ਵੀ ਆਪਾਂ ਸਾਰੇ ਜਣੇ ਲੱਗ ਲਗਾ ਕੇ ਮਿੰਟ 'ਚ ਗੱਡੀ ਧੋ ਦਾਂਗੇ। ਗੱਡੀ ਜ਼ਿਆਦਾ ਲਿਬੜੀ ਪਈ ਸੀਗੀ। ਉੱਦਣ ਅਸੀਂ ਲੈ ਗਏ ਸੀਗੇ ਪਿੰਡ ਗੱਡੀ, ਰਾਤ 'ਚ ਸਾਨੂੰ ਹਨੇਰੀ ਆ ਗਈ ਆਉਂਦਿਆਂ ਨੂੰ। ਉੱਥੋਂ ਅਸੀਂ ਤੁਰੇ ਤਾਂ ਇੰਨਾ ਹੈ ਨਹੀਂ, ਸਾਨੂੰ ਐਂ ਸੀ ਵੀ ਚੱਲ ਵਗ ਜਾਂਗੇ ਤਾਂ ਹਨੇਰੀ ਹਜੇ ਕਿੰਨਾ ਟਾਈਮ ਨਾ ਆਵੇ। ਪਰ ਮੇਰੀ ਭਰਜਾਈ ਕਹਿੰਦੇ ਰਹੇ ਤੁਸੀਂ ਖੜ੍ਹ ਜਾਓ, ਮੈਂ ਖੜ੍ਹ ਗਿਆ, ਅਸੀਂ ਧਾਰਾਂ ਨੂੰ ਲੇਟ ਹੋ ਜਾਂਗੇ ਹਨਾ। ਪਹਿਲਾਂ ਹੀ ਸਾਨੂੰ ਪੌਣੇ ਪੰਜ ਹੋ ਗਏ ਤੁਰਦਿਆਂ ਨੂੰ, ਤੇ ਵੀ ਅਸੀਂ ਸਾਢੇ ਪੰਜ ਪੌਣੇ ਛੇ ਪਹੁੰਚਾਂਗੇ। ਤੇ ਰਾਹ 'ਚ ਆ ਗਈ ਹਨੇਰੀ ਸਾਨੂੰ ਅੱਧੇ ਕੁ ਬਾਟ, ਇੰਨਾ ਰੇਤਾ, ਇੰਨਾ ਕੁਛ, ਰੱਬ ਨੇ ਕਣੀਆਂ ਪਾਤੀ ਉੱਤੋਂ ਗੱਡੀ ਤੇ, ਤੇ ਉੱਤੋਂ ਹਨੇਰੀ ਚੱਲੀ ਜਾਵੇ, ਨਾ ਰੇਤਾ ਡਿੱਗੀ ਜਾਵੇ, ਰੱਬ ਸਾਰਾ ਜੰਮ ਗਿਆ ਸੀ ਗੱਡੀ ਤੋਂ ਉੱਤੋਂ ਆ ਕੇ ਅਸੀਂ ਐਂ ਲਾਤੀ। ਤੇ ਹੁਣ ਕਿਹਾ ਨਾਲ ਫਰਸ਼ ਧੋ ਲਈਏ, ਨਾਲੇ ਗੱਡੀ ਧੋ ਲਈਏ। ਇੱਧਰ ਦੇਖੋ ਜੀ ਆਪਣੀ ਕੈਰੀ ਕਿਵੇਂ ਚੌੜ ਕਰਦੀ ਹੈ, ਪਰ ਸਿਆਣੀ ਬਹੁਤ ਹੈ ਇਹ ਨਾ, ਪਾਣੀ ਨਾਲ ਤਾਂ ਬਾਹਲਾ ਖੇਡਦੀ ਹੈ, ਪਰ ਕਹਿਣਾ ਸਾਰਾ ਮੰਨਦੀ ਹੈ। ਜਿੱਥੇ ਕਹਦੇ ਵੀ ਬਹਿ ਜਾ ਉੱਥੇ ਬਹਿੰਦੀ ਹੈ, ਜਿੱਥੇ ਕਹੀਏ ਉੱਠ ਜਾ ਉੱਥੋਂ ਉੱਠ ਜਾਂਦੀ ਹੈ। ਬਹੁਤ ਸਿਆਣੀ। ਹੁਣ ਅਸੀਂ ਇਹਨੂੰ ਕਹਿ ਤਾ ਵੀ ਫਰਸ਼ ਧੋ ਤਾ ਭਾਈ ਅਸੀਂ, ਤੂੰ ਉੱਤੇ ਨਹੀਂ ਆਉਣਾਗਾ, ਤਾਂ ਦੋ ਤਿੰਨ ਦਿਨ ਹੋ ਗਏ ਉੱਪਰ ਨਹੀਂ ਆਉਂਦੀ ਗੀ, ਆਪਦਾ ਆਰਾਮ ਨਾਲ ਉੱਥੇ ਬੈਠੀ ਰਹਿੰਦੀ। ਇੱਧਰ ਦੇਖੋ ਜੀ ਆਪਣੇ ਗੰਢੇ ਪੱਟੇ ਸੀਗੇ, ਐਂ ਡੇਗ ਰੱਖੇ ਸਾਈਡ ਥੱਲੇ। ਇਹ ਵੀ ਆਪਾਂ ਇਹਨਾਂ ਨੇ ਨਾ ਕੱਟ ਕੇ ਫਿਰ ਪਾਵਾਂਗੇ ਟੋਕਰੇ 'ਚ। ਕੋਈ ਕਹਿੰਦਾ ਵੀ ਵੱਡੇ ਨਾ ਹੀ ਰੱਖ ਦੋ ਵੀ ਖਰਾਬ ਨਹੀਂ ਹੁੰਦੇ, ਪਰ ਐਂ ਵੀ ਇੰਨਾ ਕੂੜਾ ਜਿਹਾ ਕਿੱਥੋਂ ਸਾਂਭਾਂਗੇ ਹਨਾ, ਵੀ ਆਪਾਂ ਇਹਨਾਂ ਨੂੰ ਸਾਫ਼ ਕਰਕੇ ਰੱਖ ਦਾਂਗੇ। ਗੰਢੇ ਐਤਕੀ ਆਪਣੇ ਵਾਹਵਾ ਨੇਗੇ, ਗੰਡਾ ਵੀ ਊਂ ਬਹੁਤ ਵੱਡਾ ਵਧੀਆ ਆਪਾਂ ਨੂੰ ਸਰਜੂ। ਪਰ ਵੀ ਆਪਾਂ ਘਰੇ ਹੀ ਲਾਏ ਸੀ ਗੰਢੇ, ਮੁੱਲ ਨਹੀਂ ਲਿੱਤੇ, ਪਰ ਤਾਂ ਬਹੁਤ ਮਹਿੰਗੇ ਸੀ ਗੰਢੇ। ਐਤਕੀ ਦਾ ਗੰਢਿਆਂ ਦਾ ਰੇਟ ਠੀਕ ਹੈ, ਪਰ ਤਾਂ ਪੰਦਰਾਂ ਸੌ ਦਾ ਗੱਟਾ ਹੋ ਗਿਆ ਸੀ ਗੰਢਿਆਂ ਦਾ। ਇੱਧਰ ਆਪਾਂ ਮੰਜੇ ਵੀ ਧੋ ਦਈਏ ਜੀ, ਮੰਜੇ ਤੇ ਵੀ ਬਹੁਤ ਰੇਤਾ ਚੜਿਆ ਪਿਆ, ਦੇਖੀ ਜਾਊਗੀ ਰੱਬ ਨੇਰੀ ਲਿਆਊਗਾ, ਦੁਬਾਰੇ ਲਿਬੜ ਜਾਣਗੇ, ਪਰ ਕਿਰਾ ਤਾਂ ਆਪਾਂ ਧੋ ਦਈਏ। ਬਹੁਤ ਸਾਨੂੰ ਐਂ ਹੋ ਰਿਹਾ ਸੀ ਬਹੁਤ ਦਿਨਾਂ ਦਾ ਹਨਾ, ਤਿੰਨ ਮੰਜੇ ਸੀਗੇ ਬਾਹਰ ਇਹ, ਵੀ ਆਪਾਂ ਧੋ ਦਈਏ ਇਹਨਾਂ ਨੂੰ, ਤੇ ਫਿਰ ਉਹ ਦੇਖਾਂਗੇ ਜੇ ਕੋਈ ਕੱਪੜਾ ਲਾ ਗਿਆ ਕੱਪੜਾ ਲਾ ਦਾਂਗੇ, ਫਿਰ ਜ਼ਿਆਦਾ ਖਰਾਬ ਨਹੀਂ ਹੁੰਦੇਗੇ ਇਹ। ਕੁਛ ਨੇਰੀਆਂ ਕਰਕੇ ਐਤਕੀ ਨੇ ਤਾਂ ਉਹਦੀ ਧੋ ਦਿੰਦੇ ਹੁੰਦੇ ਹਾਂ ਹਾੜੀ ਤੋਂ ਬਾਅਦ ਮੰਜੇ, ਐਤਕੀ ਨੇਰੀਆਂ ਕਰਕੇ ਬਸ ਐਂ ਰਹਿ ਗਿਆ ਕੰਮ। ਕੁਛ ਤੁਹਾਨੂੰ ਪਤਾ ਜਦੋਂ ਹੁਣ ਕਢਾਈ ਦਾ ਲਾਲਚ ਹੋ ਰਿਹਾ ਹਨਾ, ਫਿਰ ਕੰਮ ਦੂਜੇ ਰਹਿਣ ਵਾਲਾ ਕੰਮ ਹੈ, ਕਿਉਂਕਿ ਆਪਾਂ ਕੋਈ ਕੰਮ ਵਾਲੀ ਤਾਂ ਕੋਈ ਸੱਦਦੇ ਨਹੀਂ, ਨਾਲ ਹੈਲਪਰ ਹੋ ਜੇ ਫਿਰ ਵੀ ਬਹੁਤ ਫਰਕ ਹੈ ਨਾ। ਤੇ ਆਪਾਂ ਆਪ ਹੀ ਕੰਮ ਕਰਨਾ ਹੁੰਦਾ, ਪਸ਼ੂ ਡੰਗਰ ਦਾ ਵੀ, ਸਿਲਾਈ ਕਢਾਈ ਦਾ ਵੀ ਤੇ ਘਰ ਦੇ ਕੰਮ ਵੀ। ਤੁਹਾਨੂੰ ਪਤਾ ਫਿਰ ਬੰਦਾ ਜੀ ਕਿੱਧਰ ਕਿੱਧਰ ਹੋਵੇ ਹਨਾ। ਹੁਣ ਸਾਨੂੰ ਮਾੜੀ ਜਿਹੀ ਐਂ ਹੋਇਆ ਵੀ ਅਸੀਂ ਸੂਟ ਲਾਈ ਨਹੀਂ, ਮਸ਼ੀਨ ਚਲਾਈ ਨਹੀਂ ਗੀ, ਵੀ ਚੱਲ ਆਪਾਂ ਘਰ ਦੇ ਕੰਮ ਸਮਾਰੀਏ ਹਨਾ। ਘਰੇ ਵੀ ਤੁਹਾਨੂੰ ਪਤਾ ਹੈ ਚਾਰ ਦਿਨ ਹੱਥ ਨਾ ਲਾਈਏ ਕਿੰਨਾ ਕਿੰਨਾ ਕੂੜਾ ਚੜ੍ਹ ਜਾਂਦਾ ਹੈਗਾ। ਘਰੇ ਤਾਂ ਬਸ ਚਾਰ ਦਿਨ ਕੀ ਇੱਕ ਦਿਨ ਹੀ ਨਾ ਹਨਾ ਡਸਟਿੰਗ ਕਰ, ਘਰੇ ਤਾਂ ਇੰਨਾ ਨਾ ਰੇਤਾ ਚੜ੍ਹ ਜਾਂਦਾ। ਸਾਡੇ ਤਾਂ ਖੇਤਾਂ ਕਰਕੇ ਬਹੁਤ ਜ਼ਿਆਦਾ ਆਉਂਦਾ ਹੈਗਾ, ਰੋਜ਼ ਡਸਟਿੰਗ ਹੁੰਦੀ ਹੈ ਸਾਰੀ, ਵੱਢ ਤੋਂ ਲਾ ਕੇ ਤੇ ਫੇਰ ਝਾੜੂ ਲਾ ਕੇ ਸਾਰੀ ਕੋਠੀ ਡਸਟਿੰਗ ਹੁੰਦੀ ਹੈ, ਫਿਰ ਪੋਚਾ ਲਾਉਂਦੇ ਆ। ਫਿਰ ਬਾਹਰ ਤੁਹਾਨੂੰ ਪਤਾ ਜੀ ਹਨੇਰੀ ਆ ਜਾਂਦੇ ਕੀ ਕੁਛ ਵਿਹੜਿਆਂ 'ਚ ਹਨਾ, ਐਡੇ ਵੱਡੇ ਵਿਹੜੇ ਨੇ, ਤਿੰਨ ਕਨਾਲਾਂ ਤੋਂ ਵੀ ਉੱਪਰ ਘਰ ਹੈ ਸਾਡਾ, ਤਿੰਨ ਕਨਾਲਾਂ ਤੋਂ ਵੱਧ ਜਗ੍ਹਾ 'ਚ ਘਰ ਹੈ। ਤੇ ਫਿਰ ਤੁਹਾਨੂੰ ਪਤਾ ਹੈ ਜਦੋਂ ਬੋਕਰ ਚੱਕ ਕੇ ਨਾ ਸੰਭਰਨਾ ਹੁੰਦਾ, ਫਿਰ ਸਾਨੂੰ ਪਤਾ ਕਿਵੇਂ ਢੂਈਆਂ ਖੜ੍ਹ ਜਾਂਦੀਆਂ ਨੇ, ਨਾ ਸੰਭਰੇ ਬਿਨਾਂ ਸਰੇ, ਨਾ ਜੀ ਐਂ ਛੱਡਿਆ ਜਾਵੇ, ਆਪ ਨੂੰ ਬੁਰਾ ਲੱਗੀ ਜਾਂਦਾ ਰਹਿੰਦਾ ਵੀ ਸਾਰਾ ਦਿਨ ਫਿਰ ਘਰੇ ਜੀਅ ਨਹੀਂ ਲੱਗਦਾ ਹਨਾ ਜੇ ਸਾਫ਼ ਸਫਾਈ ਨਾ ਹੋਵੇ। ਤੇ ਇੱਕ ਪੱਕਿਆਂ ਕਰਕੇ ਜੰਮੀ, ਅੱਗੇ ਤਾਂ ਕੱਚਾ ਹੁੰਦਾ ਸੀਗਾ, ਰੇਤਾ ਰਾਵਾ ਵਿੱਚ ਲੁੱਕ ਵੀ ਜਾਂਦਾ ਸੀ, ਹੁਣ ਤਾਂ ਮੁੱਠੀ ਰੇਤੇ ਦੀ ਵੀ ਆ ਜੇ ਤਾਂ ਵੀ ਐਂ ਚਮਕੀ ਜਾਂਦੀ ਰਹਿੰਦੀ ਹੈ।
ਸਾਰਾ ਵਿਹੜਾ ਧੋਣਾ ਸੁੰਬਰਨਾ ਪੈਂਦਾ, ਸਾਰਾ ਪਸ਼ੂਆਂ ਵਾਲਾ ਹੋ ਜਾਂਦਾ ਜੀ। ਫਿਰ ਸਾਈਡ ਜੀ ਤੇ ਲੰਘ ਜਿਹੜਾ ਆਪਣਾ, ਇਹ 'ਚ ਬਹੁਤ ਪੱਤੇ ਆਉਂਦੇ ਨੇ ਬੇਰੀ ਦੇ। ਮਾੜੀ ਜਿਹੀ ਹਵਾ ਜੇ ਨਾ ਬੇਰੀ ਆਪਣੇ ਤੇ ਉਹਦੇ ਪੱਤੇ ਇੰਨੇ, ਸਾਰੇ ਦਰਖਤਾਂ ਦੇ ਪੱਤੇ ਆ ਜਾਂਦੇ ਨੇ।
ਅੱਗੇ ਮੌਜ ਸੀ, ਕੱਚਾ ਵਿਹੜਾ ਹੁੰਦਾ ਸੀ, ਪਾਣੀ ਛਿੜਕਿਆ ਜਾਂਦਾ ਗਾ।
ਅੱਗੇ ਤਾਂ ਆਰਾਮਦਾਰੀ ਹੁੰਦੀ ਸੀ ਜੀ, ਕੱਚੇ ਵਿਹੜੇ ਹੁੰਦੇ ਸੀ ਹੈ ਨਾ, ਪਾਣੀ ਛਿੜਕ ਕੇ ਸੁੰਬਰ ਦਿੰਦੇ ਸੀ, ਨਾ ਮਿੱਟੀ ਉੱਠਦੀ ਨਾ ਰੇਤਾ ਉੱਠਦਾ। ਹੁਣ ਤਾਂ ਬੋਕਰਾਂ ਘਸਾਈ ਜਾਓ ਅਤੇ ਬਸ ਢੂਈਆਂ ਦੁਖੀ ਜਾਓ, ਇਹੀ ਕੰਮ ਰਹਿ ਗਿਆ। ਅੱਗੇ ਤਾਂ ਆਰਾਮ ਨਾਲ ਬਹਿ ਕੇ ਸੰਭਰ ਦਿੰਦੇ ਵਿਹੜਾ, ਪਾਣੀ ਛਿੜਕ ਦਿੰਦੇ ਪਹਿਲਾਂ ਦਸ ਕੁ ਮਿੰਟ, ਇੰਨਾ ਸੋਹਣਾ ਹੋ ਜਾਂਦਾ, ਐਡੀ ਸੋਹਣੀ ਆਉਂਦੀ ਫਿਰ ਬਾਸ਼ਨਾ ਵਿਹੜਿਆਂ 'ਚੋਂ ਐਂ ਆਉਂਦੀ ਇੰਨੀ ਸੋਹਣੀ ਖੁਸ਼ਬੂ ਮਿੱਟੀ 'ਚੋਂ ਹੈ ਨਾ। ਹੁਣ ਤਾਂ ਉਹ ਖੁਸ਼ਬੂ ਨਹੀਂ ਰਹੀ ਕਿਤੇ। ਹੁਣ ਤਾਂ ਪਾਣੀ ਦਾ ਗਲਾਸ ਡੋਲਾਂਗੇ ਉਹ ਵੀ ਨਾਲੀ 'ਚ ਜਾਊਗਾ ਸਿੱਧਾ। ਅੱਗੇ ਤਾਂ ਨਾ ਪਾਣੀ ਕੱਪੜੇ ਧੋਈ ਜਾਂਦੀਆਂ ਬੁੜੀਆਂ, ਪਾਣੀ ਵਿਹੜੇ 'ਚ ਡੋਲ ਦਿੰਦੀਆਂ, ਭਾਂਡੇ ਮਾਂਜਦੇ ਤਾਂ ਵੀ ਚੱਕ ਕੇ ਬੱਠਲ ਵਿਹੜੇ 'ਚ। ਸਾਡੇ ਐਂ ਤੋਂ ਵੀ ਕੱਚੇ ਹੀ ਸੀ ਜੀ, ਸਾਡਾ ਹੁਣ ਪੱਕਾ ਹੋਇਆ। ਆਪਾਂ ਕਿਉਂ ਐਵੇਂ ਕਿ ਸਾਡਾ ਵਿਹੜਾ ਤਾਂ ਅਸੀਂ ਹੁਣ ਹੀ ਪੱਕਾ ਕਰਾਇਆ, ਕੱਚੇ ਹੀ ਸੀ ਵਿਹੜਾ ਤਾਂ, ਅਤੇ ਅੰਦਰੋਂ ਤਾਂ ਖੈਰ ਪੱਕਾ ਹੋ ਗਿਆ ਸੀਗਾ, ਅਤੇ ਵਿਹੜਾ ਸਾਡਾ ਹੁਣ ਪੱਕਾ ਕਰਾਇਆ ਸੀ, ਥੋੜ੍ਹਾ ਚਿਰ ਹੋਇਆ ਹੈਗਾ, ਤਿੰਨ ਚਾਰ ਸਾਲ। ਪਹਿਲਾਂ ਕੱਚੇ ਹੀ ਸੀਗਾ ਵਿਹੜਾ। ਕੱਚਾ ਹੋਇਆ ਕਰਦਾ ਜਦੋਂ ਜੀ ਮੀਂਹ ਕਣੀਆਂ ਦਾ ਟਰਾਲੀਆਂ ਆਉਂਦੀਆਂ ਹੈ ਨਾ, ਕਾਸੇ ਦੇ ਟਰੈਕਟਰ ਆਉਂਦੇ, ਉਹ ਕੱਚਾ ਲੈ ਲੈ ਮਿੱਟੀ ਇੰਨੇ ਇੰਨੀ ਟੋਏ ਪੈ ਜਾਂਦੇ, ਉਹ ਵੀ ਔਖਾ ਲੱਗਦਾ ਸੀ। ਪਤਾ ਹੀ ਨਹੀਂ ਜੀ ਕਿਹੋ ਜਿਹਾ ਉਹ ਹੋ ਗਿਆ ਨਾ। ਪਹਿਲਾਂ ਇੰਨੀ ਮਸ਼ੀਨਰੀ ਵੀ ਨਹੀਂ ਹੁੰਦੀ ਸੀਗੀ, ਕਿਉਂਕਿ ਕਿਸੇ ਟਾਮੇ ਟੱਲੇ ਦੇ ਘਰੇ ਟਰੈਕਟਰ ਹੋਇਆ ਕਰਦਾ ਹੈ ਨਾ। ਹੁਣ ਤਾਂ ਮਸ਼ੀਨਰੀ ਘਰ ਇੱਕ ਹੈ, ਮਸ਼ੀਨਰੀਆਂ ਚਾਰ ਚਾਰ ਨੇਗੀਆਂ। ਉਹ ਜਦੋਂ ਆਉਣਾ ਟਾਇਰ ਨਾਲ ਲਾ ਲਾ ਕੇ ਫਿਰ ਪੱਕੇ 'ਚ ਚੜ੍ਹ ਜਾਂਦੇ ਨੇ। ਫਿਰ ਅੱਕੇ ਹੋਏ ਲੋਕੀ ਵਿਹੜੇ ਪੱਕੇ ਕਰਾਉਣ ਲੱਗ ਗਏ ਵੀ ਕੀ ਕਰੀਏ। ਤਾਂ ਹੀ ਤਾਂ ਜੀ ਹੁਣ ਇੰਨੇ ਇੰਨੇ ਪਾਣੀ ਆਉਂਦੇ ਨੇ ਹੈ ਨਾ। ਅੱਗੇ ਤਾਂ ਨਰਮੇ ਹੁੰਦੇ, ਨਰਮੇ 'ਚ ਐਡੇ ਖੱਡਾਂ ਹੁੰਦੀਆਂ, ਮੀਂਹ ਦਾ ਪਾਣੀ ਆਉਂਦਾ ਸਾਰਾ ਉਹਨਾਂ 'ਚ ਵਗ ਜਾਂਦਾ, ਕਾਸੇ ਕਾਸੇ ਨੇ ਖੱਡਾਂ ਪੱਟੀਆਂ ਹੁੰਦੀਆਂ। ਅੱਜ ਕੱਲ੍ਹ ਤਾਂ ਸਾਰਾ ਪਾਣੀ ਜਾਂਦਾ ਨਾਲਿਆਂ ਸੂਇਆਂ 'ਚ, ਉਹ ਫਿਰ ਜਿੰਨਾ ਪਾਣੀ ਇਕੱਠਾ ਹੋਈ ਜਾਂਦਾ ਸਾਰਾ ਫਿਰ ਰੌ ਬਣ ਬਣ ਆਈ ਜਾਂਦਾ, ਉਹ ਪਾਣੀ ਨੇ ਹੋਰ ਕਿੱਥੇ ਜਾਣਾ। ਇੱਥੇ ਜੀ ਆਪਣੀ ਇਹਨਾਂ ਨੇ ਜੀਰੀ ਸਿੱਟਤੀ ਸੀਗੀ ਤੂੜੀ ਥੱਲੇ, ਇੰਨੀ ਕੁ ਤੂੜੀ ਆਪਣੀ ਹੋ ਗਈ ਸੀ ਖਰਾਬ, ਆਪਾਂ ਸੁੰਬਰ ਦਾਂਗੇ। ਅਤੇ ਸ਼ਾਮ ਦੇ ਟਾਈਮ ਸਾਨੂੰ ਲੱਗ ਜਾਂਦੀ ਭੁੱਖ, ਫਿਰ ਅਸੀਂ ਗੁੜ ਖਾ ਲੈਂਦੇ ਹਾਂ, ਗੁੜ ਖਾ ਕੇ ਪਾਣੀ ਪੀ ਲੈਂਦੇ ਹਾਂ, ਫਿਰ ਭੁੱਖ ਮਿਟ ਜਾਂਦੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਹੈ ਨਾ ਕੌਣ ਕੌਣ ਗੁੜ ਖਾ ਕੇ ਪਾਣੀ ਪੀਂਦਾ। ਸਾਨੂੰ ਤਾਂ ਦਿਨ 'ਚ ਵੀ ਜੇ ਭੁੱਖ ਲੱਗਿਆ ਵੀ ਕੁਛ ਖਾਣ ਨੂੰ ਨਾ ਹੋਵੇ, ਫਿਰ ਅਸੀਂ ਗੁੜ ਖਾ ਕੇ ਪਾਣੀ ਦਾ ਗਲਾਸ ਪੀ ਲੈਂਦੇ ਹਾਂ, ਫਿਰ ਭੁੱਖ ਮਿਟ ਜਾਂਦੀ ਇੰਨੇ ਨਾਲ। ਅਤੇ ਹੁਣ ਆਪਾਂ ਇੱਧਰ ਧਾਰਾਂ ਡੋਕੀ ਕੱਢ ਲਾਂਗੇ। ਨਾਲੇ ਨੇਕ ਵੇਲਾ ਹੋ ਗਿਆ ਸੀ ਜੀ, ਕਿਉਂਕਿ ਅਸੀਂ ਮੰਜੇ ਮੁੰਜੇ ਧੋਤੇ ਹੈ ਨਾ, ਉੱਧਰ ਵਿਹੜਾ ਧੋਤਾ, ਗੱਡੀ ਧੋਤੀ, ਥੋੜ੍ਹਾ ਜਿਹਾ ਹੋ ਤਾਂ ਆਪਾਂ ਧਾਰਾਂ ਨੂੰ ਲੇਟ ਹੀ ਗਏ ਸੀਗੇ, ਪਰ ਉਹ ਕੰਮ ਵੀ ਬਣ ਗਿਆ ਜੀ, ਕਿਉਂਕਿ ਸਵੇਰੇ ਸਾਡੇ ਧੁੱਪ ਆ ਜਾਂਦੀ ਸਿੱਧੀ, ਉਦੋਂ ਉਹ ਕੰਮ ਬਣਦਾ ਨੀਗਾ। ਉਹ ਸਵੇਰੇ ਵੇਲੇ ਬਸ ਅੱਠ ਵਜੇ ਨੂੰ ਐਂ ਹੋ ਜਾਂਦਾ ਵੀ ਬਾਰਾਂ ਵੱਜ ਗਏ। ਸ਼ਾਮ ਦੇ ਟਾਈਮ ਹੀ ਸਾਡੇ ਬਾਹਰਲੇ ਕੰਮ ਬਣਦੇ ਨੇ ਵਿਹੜੇ 'ਚ, ਅਸੀਂ ਉਦੋਂ ਨਿਕਲ ਸਕਦੇ ਹਾਂ। ਸਵੇਰੇ ਤਾਂ ਸਾਥੋਂ ਕੁਛ ਨਹੀਂ ਬਣਦਾ ਗਾ, ਸਵੇਰੇ ਤਾਂ ਧੁੱਪ ਇੰਨੀ ਇੰਨੀ ਆ ਜਾਂਦੀ, ਉਹ ਤਾਂ ਸਿਰ ਚੱਕਰ ਆਉਣ ਲੱਗ ਜਾਂਦੇ। ਉਹ ਤਾਂ ਸਾਡੇ ਪੌੜੀਆਂ ਵਾਲੇ 'ਚ ਪੋਚਾ ਲਾਉਣਾ ਵੀ ਸਾਨੂੰ ਔਖਾ ਹੋ ਜਾਂਦਾ ਸੀ, ਲੇਟ ਹੋ ਜਾਏ ਥੋੜ੍ਹਾ ਟਾਈਮ ਜੀ। ਫੁਵਾਰੇ ਲਵਾਤੇ ਜੀ ਮੱਝਾਂ ਨੂੰ, ਹੁਣ ਆਰਾਮਦਾਰੀ ਹੋ ਰਹੀ ਹੈ। ਸਾਰਾ ਦਿਨ ਆਰਾਮ ਨਾਲ ਬੈਠੇ ਰਹਿੰਦੇ। ਚਾਰ ਵਜੇ ਅਸੀਂ ਸਾਢੇ ਚਾਰ ਕੱਢਦੇ ਹਾਂ ਬਾਹਰ ਫੁਵਾਰੇ ਥੱਲੋਂ, ਬਸ ਅੱਧਾ ਘੰਟਾ ਨੀਰਾ ਖਾ ਲੈਂਦੇ ਹਾਂ, ਪੰਜ ਵਜੇ ਆਪਾਂ ਪਾਣੀ ਪਿਆ ਕੇ ਫਿਰ ਆਪਾਂ ਇਹਨਾਂ ਨੇ ਧਾਰਾਂ ਟੁੱਕੀ ਕੱਢ ਲੈਂਦੇ ਹਾਂ। ਫੁਵਾਰਿਆਂ ਦੀ ਬਹੁਤ ਆਰਾਮਦਾਰੀ ਹੋ ਰਹੀ ਹੈ। ਦੋ ਕੁ ਘੰਟੇ ਆਪਾਂ ਰਾਤ ਨੂੰ ਚਲਾ ਦਿੰਦੇ ਹਾਂ, ਠੰਡੀ ਠੰਡੀ ਹਵਾ ਆਉਂਦੀ ਹੈ। ਫਿਰ ਕੋਠੀ 'ਚ ਵੀ ਐਂ ਨਾ ਠੰਡੀ ਹਵਾ ਆਉਂਦੀ ਹੈ ਇੱਧਰੋਂ, ਇੰਨੀ ਕੂਲਿੰਗ ਹੋ ਜਾਂਦੀ ਹੈ, ਕਿਉਂਕਿ ਆਪਾਂ ਬਾਹਰ ਬੰਦ ਕਰ ਦਿੰਦੇ ਹਾਂ ਪਸ਼ੂਆਂ ਵਾਲਾ, ਕੂਲਿੰਗ ਜਮੀ ਏ ਸੀ ਵਾਲਾ ਕੰਮ ਹੋ ਜਾਂਦਾ ਡੰਗਰਾਂ ਨੂੰ।
ਫਿਰ ਅਸੀਂ ਇਸ ਵੇਲੇ ਤਾਂ ਬਾਹਰ ਕੱਢ ਦਿੰਦੇ ਹਾਂ ਨਾ, ਤੇ ਧਾਰਾਂ ਡੋਕੀ ਸੌਖੇ ਨਿਕਲ ਜਾਂਦੇ ਨੇ ਨਾਲ ਤਾਂ, ਤੇ ਕਿਉਂਕਿ ਫਿਰ ਇੱਕ ਦੂਜੇ ਦੇ ਵਿੱਚ ਖੜਦੇ ਨੇ। ਉੱਥੇ ਤਾਂ ਤੁਹਾਨੂੰ ਪਤਾ ਹੈ ਉੱਥੇ ਲੋਟ ਨਹੀਂ ਆਉਂਦਾ ਕੰਮ। ਅੰਦਰ ਦਿਨੇ ਤਾਂ ਬੈਠੇ ਰਹਿੰਦੇ ਨੇ ਆਰਾਮ ਨਾਲ, ਗੱਦੇ ਲਾ ਦਿੰਦੇ ਆ, ਸਾਰਾ ਦਿਨ ਨਹੀਂ ਉੱਠਦੀਆਂ ਫਿਰ ਉੱਥੋਂ ਤਾਂ ਇਹ। ਇੰਨੀ ਮੌਜ ਹੋ ਗਈ, ਇਸ ਤੋਂ ਵੀ ਉਦੋਂ ਦੀ ਘੋਲ ਕਰ ਰੱਖੀ ਸੀ ਫੁਵਾਰਿਆਂ ਦੀ, ਸਾਨੂੰ ਤਾਂ ਪਤਾ ਨਹੀਂ ਆਇਆ ਹੋ ਰਿਹਾ ਸੀ ਕਿੱਡਾ ਕੁ ਚੱਕਰ ਹੈ ਇਹ। ਹੁਣ ਤਾਂ ਆਰਾਮਦਾਰੀ ਹੋ ਗਈ ਜੀ। ਬੈੜੀ ਕਰਕੇ ਬਾਹਲਾ ਜ਼ਿਆਦਾ ਹੋ ਗਿਆ ਸੀ ਹਨਾ, ਹਜੇ ਮੱਝਾਂ ਦਾ ਤਾਂ ਸਰੀ ਜਾਂਦਾ ਸੀ, ਬੈੜੀ ਤਾਂ ਹਜੇ ਵੀ ਹੌਂਕਦੀ ਫੁਵਾਰਿਆਂ ਥੱਲੇ ਖੜੀ ਵੀ, ਗਰਮੀ ਬਹੁਤ ਹੋ ਰਹੀ ਹੈ। ਦੋ ਤਿੰਨ ਦਿਨਾਂ ਤੋਂ ਬਾਹਲੀ ਗਰਮੀ ਪੈ ਰਹੀ ਹੈ ਤੇ ਦੁੱਧ ਵੀ ਦੋ ਕਿੱਲੋ ਚੱਕ ਗਈ ਬੈੜੀ ਇੱਕ ਟਾਈਮ ਦਾ। ਸਵੇਰੇ ਵੇਲੇ ਤਾਂ ਦੁੱਧ ਹਾਂ ਘੱਟ ਦਿੰਦੀ ਹੈ, ਸ਼ਾਮ ਨੂੰ ਦੁੱਧ ਸਹੀ ਦੇਤਾ ਇਹਨੇ, ਸਵੇਰੇ ਵੇਲੇ ਦੋ ਦਿਨ ਹੋ ਗਏ ਦੁੱਧ ਬਹੁਤ ਘੱਟ ਦਿੰਦੀ ਹੈਗੀ, ਪਤਾ ਨਹੀਂ ਕੀ ਹੋ ਰਿਹਾ ਇਹਨੂੰ। ਦੇਖੋ ਜੀ ਐਂ ਮੂੰਹ ਮਾਰਦੇ ਨੇ ਵੀ ਛੇਤੀ ਸਾਨੂੰ ਲੇਟੀਆਂ ਪਾ ਦਿਓ, ਸਾਰੇ ਕੱਪੜੇ ਸਾਡੇ ਤਾਂ ਹੀ ਲਵੇਟ ਦਿੰਦੀਆਂ ਨੇ। ਜੇ ਪਹਿਲਾਂ ਸਾਨੂੰ ਪਤਾ ਨਹੀਂ ਲੱਗਦਾ ਮੱਝਾਂ 'ਚ ਫਿਰਦਿਆਂ ਨੂੰ, ਜੇ ਅਸੀਂ ਆ ਕੇ ਅੰਦਰ ਆ ਕੇ ਦੇਖਦੇ ਹਾਂ ਨਾ, ਚੁੱਲ੍ਹੇ ਦਾ ਕੰਮ ਕਰਦੇ ਦੇਖਦੇ ਹਾਂ ਵੀ ਸਾਰੇ ਕੱਪੜੇ ਤੇ ਲੇਟੀ ਲੱਗੀ ਪਈ ਹੁੰਦੀ ਹੈ, ਲਿਬੜੇ ਕਿਤੇ ਗੋਹਾ ਲੱਗਿਆ, ਕਿਤੇ ਲੇਟੀ ਲੱਗੀ। ਅਗਲਾ ਕਹਿ ਦਿੰਦਾ ਜੀ ਹਨਾ ਡੰਗਰ ਪਸ਼ੂ ਐ, ਦੁੱਧ ਪਾਉਂਦੇ ਨੇ ਪੈਸਾ, ਪਰ ਹਾਲਤ ਨਹੀਂ ਦੇਖਦਾ ਅਗਲਾ ਵੀ ਕੀ ਹੁੰਦੀ ਹੈ। ਇਹਨਾਂ ਨਾ ਸਵੇਰੇ ਜਦੋਂ ਅਸੀਂ ਗੋਹਾ ਗੂਹਾ ਸੁੱਟ ਕੇ ਜਾਂਦੇ ਹਾਂ ਇੱਧਰੋਂ ਤੇ ਜਾ ਕੇ ਬੈਠ ਕੇ ਪਾਣੀ ਧਾਣੀ ਪੀਂਦੇ ਹਾਂ, ਉਦੋਂ ਐ ਪੈਰਾਂ ਤੇ ਨਾਲ ਗੋਹਾ ਚੜ੍ਹਿਆ ਪਿਆ ਹੁੰਦਾ, ਉਦੋਂ ਐ ਲੱਗੂ ਬੂਹਾ ਪਾਈ ਫਿਰਦੇ ਆ ਬਸ, ਕਿਉਂਕਿ ਨਾ ਤਾਂ ਹੁਣ ਬੂਟ ਹੀ ਪਾਏ ਜਾਣ ਜੀ।
ਆਪਣੇ ਨਾਲ ਤਾਂ ਰਿਸ਼ਤੇਦਾਰ ਵੀ ਰੁੱਸ ਜਾਂਦੇ, ਸਾਡੇ ਆਉਂਦੇ ਨੇ, ਅਸੀਂ ਡੰਗਰਾਂ ਦੇ ਮਾਰੇ ਜਾਂਦੇ ਨਹੀਂ।
ਕੀ ਕਰੀਏ ਜੀ, ਇਹਨਾਂ ਨੇ ਅਸੀਂ ਤਾਂ ਬੰਦੂਆ ਕਰ ਰੱਖੇ ਆ, ਰਿਸ਼ਤੇਦਾਰ ਵੀ ਰੁੱਸਦੇ ਨੇ, ਤੁਸੀਂ ਆਉਂਦੇ ਨਹੀਂ, ਗੇੜਾ ਨਹੀਂ ਮਾਰਦੇ। ਅਸੀਂ ਮੇਰੇ ਨਾਨਕੇ ਰੋਜ਼ ਫੋਨ ਕਰਿਆ ਕਰਦੇ ਸੀ, ਤੁਸੀਂ ਕਦੋਂ ਆਉਂਗੀਆਂ ਕੁੜੀਓ, ਛੱਬੀ ਚ ਆਉਂਗੇ ਕਿ ਸਤਾਈ ਚ ਆਉਂਗੀਆਂ, ਵੀ ਸਾਲ ਨੂੰ ਕਿ ਦੋ ਸਾਲਾਂ ਨੂੰ। ਮਸਾਂ ਅਸੀਂ ਉੱਥੇ ਗਏ, ਗਿਆਰਾਂ ਵਜੇ ਗਏ ਅਸੀਂ ਤੇ ਅਸੀਂ ਪੌਣੇ ਕੁ ਚਾਰ ਵਜੇ ਉੱਥੋਂ ਤੁਰੇ। ਫਿਰ ਅਸੀਂ ਮੇਰੇ ਪੇਕੇ ਪਿੰਡ ਆ ਗਏ, ਲਵੀ ਹੈ ਪੇਕੇ ਪਿੰਡ ਆਏ, ਉਹਦੀ ਰੱਬ ਨੇ ਨੇਰੀ ਚੱਕ ਲਈ, ਬਸ ਪੌਣੇ ਪੰਜ ਛੇਤੀ ਉੱਥੋਂ ਭੱਜ ਲਏ ਵੀ ਛੇਤੀ ਚੱਲ ਘਰੇ ਵਗ ਜੀ ਹਨਾ, ਲੇਟ ਹੋ ਜਾਂਗੇ ਮੱਝਾਂ ਨੂੰ। ਇਹਨਾਂ ਦੇ ਮਾਰੇ ਤਾਂ ਅਸੀਂ ਕਿਤੇ ਨਹੀਂ ਇਹਨਾਂ ਨੂੰ ਛੱਡ ਕੇ ਜਾਣ ਜੋਗਰੇ, ਨਾ ਜੀ ਕਿਸ ਤੋਂ ਮਿਲਣ ਇਹ ਨਹੀਂ, ਸਾਨੂੰ ਇੱਕ ਜਣੀ ਨੂੰ ਰਹਿਣਾ ਪੈਂਦਾ। ਇੱਕ ਜਣੀ ਐ ਨਹੀਂ ਅਸੀਂ ਜਾਂਦੇ ਵੀ ਇੱਕ ਜਣੀ ਮਗਰੋਂ ਬਦੀਨ ਹੋ ਜਾਂਦੀ ਹੈ, ਕੀ ਫਾਇਦਾ ਨਿਕਲਦਾ ਹੈ ਨਾ ਵੀ ਇੱਕ ਜਣੀ ਮਗਰੋਂ ਫਿਰ ਇੰਨੀ ਠੱਠ ਹੁੰਦੀ ਹੈ, ਕਿਉਂ ਜਿਹੜੇ ਕੰਮ ਦੋ ਬੰਦਿਆਂ ਨੇ ਕਰਨੇ ਨੇ, ਉਹ ਇਕੱਲੇ ਬੰਦੇ ਦਾ ਕੰਮ ਹੈ ਵੀ ਨਹੀਂ ਸਾਡੇ ਘਰੇ। ਚੁੱਲ੍ਹੇ ਚੌਂਕੇ ਦਾ ਕੰਮ ਵੀ ਜ਼ਿਆਦਾ, ਝਾੜੂ ਪੋਚੇ ਦਾ ਵੀ ਕੰਮ ਬਹੁਤ ਜ਼ਿਆਦਾ ਹੈਗਾ। ਐਂ ਹੁੰਦਾ ਵੀ ਇੱਕ ਜਣੀ ਮਿਲਣ ਜਾਊਗੀ ਆਰਾਮਦਾਰੀ ਨਾਲ ਉੱਥੇ ਬੈਠੀ ਰਹੂਗੀ, ਦੂਜੀ ਜਣੀ ਘਰੇ ਬਦੀਨ ਹੋਈ ਜਾਊਗੀ, ਫਿਰ ਵੀ ਨਹੀਂ ਆਪਦਾ ਵੀ ਨਹੀਂ ਜੀਅ ਕਰਦਾ ਫਿਰ ਐਂ ਤਾਂ ਜਾਣ ਨੂੰ। ਹੁਣ ਆਪਣੀ ਉਹ ਝੋਟੀ ਜੀ ਤੁਹਾਨੂੰ ਪਤਾ ਲੇਟ ਮਿਲਦੀ ਹੈਗੀ, ਚਲੋ ਹੁਣ ਪਰਮਾਤਮਾ ਕਰੇ ਦੇਈ ਜਾਵੇ, ਜੇ ਇੱਕ ਮਹੀਨਾ ਹੋਰ ਲੰਘਾ ਦੇ ਆਪਣਾ ਇਹੀ ਇਹੀ ਤੇ ਐਨੇ ਆਪਣੀ ਉਹ ਝੋਟੀ ਲਵੇ ਲੱਗ ਜੂਗੀ ਅੰਦਰਲੀ ਸੂਣ ਦੇ। ਜੇ ਇਹਨੇ ਪੰਦਰਾਂ ਕੁ ਦਿਨ ਆਪਣੇ ਹੋਰ ਟਪਾ ਤੇ ਫਿਰ ਉਹ ਝੋਟੀ ਦੇ ਵੀਹ ਕੁ ਦਿਨ ਰਹਿ ਜਾਣਗੇ ਸੂਣ ਦੇ, ਚੱਲ ਫਿਰ ਦੁੱਧ ਦਾ ਐਡਾ ਕੜਾਪਾ ਨਹੀਂ ਆਊਗਾ। ਚੱਲ ਇਹ ਝੋਟੀ ਮਿਲੀ ਜਾਂਦੀ ਹੈ ਤੇ ਉਹ ਸਾਡੀ ਵੱਡੀ ਮੈਂਸ ਵੀ ਦੇਈ ਜਾਂਦੀ ਹੈ। ਇਹਨਾਂ ਦਾ ਹਜੇ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਕਿਵੇਂ ਵੀ ਚੈੱਕ ਕਰੋਗੇ ਇਹਨਾਂ ਨੂੰ, ਉਹ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਦੱਸਾਂਗੇ ਜੀ ਆਪਾਂ, ਬਸ ਆਪਣੇ ਤੋਂ ਵੀਡੀਓ ਬਣਾਈ ਨਹੀਂ ਗਈਗੀ ਤੇ ਉਹ ਵੀਡੀਓ ਵੀ ਆਪਾਂ ਅਗਲੀ ਵੀਡੀਓ ਹੀ ਪਾਵਾਂਗੇ।
ਝੋਟੀ ਨੂੰ ਆਪਣੀ ਹੁਣ ਤਾਰਨ ਤਾਂ ਲੱਗ ਗਈ, ਥੋੜ੍ਹਾ ਜਿਹਾ ਉਹਦੀ ਖੁਰਾਕ ਘੱਟ ਪਾਉਂਦੇ ਆ ਹਨਾ, ਵੀ ਜੇ ਕਟਰੂ ਨੂੰ ਬਾਹਲਾ ਲੱਗ ਗਿਆ ਤੇ ਛਾਂਪ ਉਤਰੀ ਹੋਈ ਹੈ, ਫਿਰ ਸੂਣ ਵੇਲੇ ਉਹ ਤੰਗ ਨਾ ਹੋਵੇ। ਇਸ ਕਰਕੇ ਸਾਨੂੰ ਐਂ ਵੀ ਚੱਲ ਸੂਏ ਤੋਂ ਬਾਅਦ ਖੁਰਾਕ ਪਾ ਦਾਂਗੇ, ਵੀ ਫਿਰ ਕਟਰੂ ਨੂੰ ਲੱਗ ਜਾਂਦੀ, ਤੁਹਾਨੂੰ ਪਤਾ ਹੈ ਫਿਰ ਸੂਣ ਵਕਤ ਇਹ ਤੰਗ ਹੋਊਗੀ, ਕਿਉਂ ਛਾਂਪ ਉਤਰੀ ਹੋਈ ਹੈ ਵਿਚਾਰੀ ਦੀ। ਇੱਕ ਸਾਈਡ ਤਾਂ ਇਹ 'ਤੇ ਵਜਨ ਆਉਂਦਾ ਵੀ ਨਹੀਂ ਇੰਨਾ। ਸਾਨੂੰ ਵੀ ਇੰਨੀ ਟੈਨਸ਼ਨ ਪੈ ਰਹੀ ਇਹਦੀ ਤਾਂ ਵੀ ਕਿਤੇ ਬਦੀਨ ਨਾ ਹੋਵੇ ਇਹ, ਸੂਣ ਵੇਲੇ ਇੰਨੀ ਟੈਨਸ਼ਨ ਰਹਿੰਦੀ ਹੈ ਇਹਦੀ ਤਾਂ। ਮੈਂ ਪਹਿਲੇ ਸੂਏ ਸੂਈ ਸਾਨੂੰ ਪਤਾ ਵੀ ਨਹੀਂ ਲੱਗਿਆ ਸੀ, ਇੱਕ ਮਿੰਟ 'ਚ ਹੀ ਸੂਪੀ ਸੀ ਇਹ। ਸਮਾਂ ਦੀ ਮੈਨੂੰ ਲੱਗਦਾ ਦਸਵੇਂ ਦੇ ਦੋ ਦਿਨ ਰਹਿ ਗਏ ਸੀ ਉਹਦੀ ਸੂਪੀ ਸੀਗੀ, ਆਪ ਹੀ ਮਿੰਟ 'ਚ ਬੈਠੇ ਬੈਠੇ। ਸੂਆ ਤਾਂ ਇੰਨਾ ਸੌਖਾ ਸੀ ਇਹਦਾ ਵਿਚਾਰੀ ਦਾ, ਹੀ ਕੱਜ ਪੈ ਗਿਆ ਇਹਦੇ 'ਚ ਛਾਂਪ ਉਤਰਨ ਵਾਲਾ। ਸਹੀ ਨਹੀਂ ਹੋਈ ਜੀ, ਛਾਂਪ ਜ਼ਿਆਦਾ ਉਤਰ ਗਈ, ਮਾੜੀ ਮੋਟੀ ਹਲਦੀ ਤਾਂ ਸੈੱਟ ਆ ਵੀ ਜਾਂਦੀ, ਜ਼ਿਆਦਾ ਹੀ ਉਹ ਹੋ ਗਈ ਫਿਰ, ਇਸ ਕਰਕੇ ਸੈੱਟ ਹੀ ਨਹੀਂ ਹੋਈ। ਚੱਲ ਫਿਰ ਵੀ ਹੁਣ ਠੀਕ ਸੀ, ਇੰਨੀ ਸੀਲ ਝੋਟੀ ਸੀ, ਛਾਂਪ ਉਤਰੀ ਸੀ, ਇੰਨਾ ਦੁੱਖ ਸੀ, ਪਰ ਇਹ ਦੁੱਧੋਂ ਨਹੀਂ ਹਟੀ ਗਈ, ਥੋੜ੍ਹਾ ਦੇਣ ਲੱਗ ਗਈ ਪਰ ਮਿਲੀ ਜ਼ਰੂਰ ਗਈ ਸੀ ਹਨਾ। ਇਹੋ ਜਿਹਾ ਪਸ਼ੂ ਜੀ ਮਸਾਂ ਮਿਲਦਾ। ਦੇਖੋ ਜਦੋਂ ਸਾਡੀ ਬੈੜੀ ਤੇ ਨਾ ਟਾਮੀ ਟੱਲੇ ਚਿਚੜੀ ਲੱਗ ਜਾਂਦੀ ਹੈ, ਫਿਰ ਅਸੀਂ ਨਾਲ ਦੀ ਨਾਲ ਹੀ ਪੱਟ ਦਿੰਦੇ ਹਾਂ ਹਨਾ। ਤੇ ਊਂ ਤਾਂ ਇਹਦੇ ਕੰਗਰੋੜ ਵਾਲੀ ਦਵਾਈ ਆਪਾਂ ਲਾਤੀ ਸੀਗੀ ਤੇ ਉਹਦੇ ਨਾਲ ਊਂ ਤਾਂ ਲੱਗੀਆਂ ਨੇ ਚਿਚੜੀਆਂ, ਮਾੜੇ ਮੋਟੇ ਲੱਗੀਆਂ ਸੀ ਉਤਰ ਗਈਆਂ, ਪਰ ਨਾ ਟਾਮੀ ਟੱਲੀ ਮੋਟੀ ਮੋਟੀ ਲੱਗ ਜਾਂਦੀ ਆ, ਅਸੀਂ ਨਾਲ ਦੀ ਨਾਲ ਹੀ ਤਾਰ ਦਿੰਦੇ ਹਾਂ। ਜਿਹੜਾ ਸਾਡਾ ਕੋਈ ਟੱਬਰ ਆਉਂਦਾ ਇਹਨੂੰ ਦੇਖਦਾ ਚਿਚੜੀ ਲੱਗ ਰਹੀ, ਨਾਲ ਦੀ ਨਾਲ ਅਸੀਂ ਪੱਟ ਦਿੰਦੇ ਹੈਗੇ। ਕੋਈ ਮੋਟੇ ਚਿੱਚੜ ਜਿਹੇ ਲੱਗਦੇ ਨੇ, ਬਰੀਕ ਤਾਂ ਇਹ ਹੈ ਨਹੀਂ ਗੀਆਂ, ਬਰੀਕ ਲੱਗੀਆਂ ਸੀ, ਉਹ ਦਵਾਈ ਲਾਤੀ ਕੰਗਰੋੜ ਵਾਲੀ, ਉਹਦੇ ਨਾਲ ਠੀਕ ਹੋ ਗਈਆਂ, ਉਹ ਹਟ ਗਈਆਂ, ਸਾਰੀਆਂ ਝੜ ਗਈਆਂ। ਮੱਝਾਂ ਦੇ ਆਪਣੇ ਹੈ ਨਹੀਂ ਚਿਚੜੀਆਂ, ਵੈੜੀ ਕਰਕੇ ਹੀ ਆਪਣੇ ਚਿਚੜੀਆਂ ਆਈਆਂ ਨੇ। ਤੇ ਆਪਾਂ ਇਹਦੇ ਏ ਆਈ ਕਰਵਾਤੀ ਜੀ ਵੈੜੀ ਦੇ। ਮੌਸਮ ਡਾਕਟਰ ਕਹਿੰਦਾ ਸਹੀ ਸੀ, ਚੱਲ ਵੀ ਵਧੀਆ ਰਹਿ ਜੂਗੀ ਇਹ। ਤੇ ਬਾਕੀ ਇਹਨੇ ਮੈਲਾ ਡੇਗਤਾ ਤੀਜੇ ਚੌਥੇ ਦਿਨ, ਤਾਂ ਸਾਨੂੰ ਕੋਈ ਕਹਿੰਦਾ ਵੀ ਚੱਲ ਮੈਲਾ ਡੇਗਤਾ ਵੀ ਸ਼ਾਇਦ ਰਹਿ ਗਈ ਇਹ, ਵੀ ਜੇ ਤਾਂ ਤੁਰਤ ਡੇਗ ਦਿੰਦੀ ਫਿਰ ਤਾਂ ਗਲਤ ਸੀ। ਤੀਜੇ ਦਿਨ ਡਿੱਗ ਗਿਆ ਇਹਨੇ ਜਾ ਕੇ ਸ਼ਾਮ ਨੂੰ, ਵੀ ਕਹਿੰਦੇ ਨਿਸ਼ਾਨੀ ਹੁੰਦੀ ਹੈ ਵੀ ਰਹਿ ਗਈ। ਚਲੋ ਜੀ ਰਹਿ ਜੇ ਵਧੀਆ, ਇਹ ਵੀ ਟੈਨਸ਼ਨ ਨਿਬੜ ਜੇ ਇਹਦੇ ਵਾਲੀ ਵੀ। ਚਲੋ ਜੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।